ਆਪਣਾ ਭਰਾ ਮੇਰੇ ਨਾਲ ਲੱਖਾਂ ਦੀ ਠੱਗੀ ਕਰਕੇ ਚਲ ਗਿਆ। ਮੈਨੂੰ ਸਮਝ ਨਹੀਂ ਆਉਂਦੀ, ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ ਵੀ ਮੇਰਾ ਨਿੱਕਾ ਭਰਾ ਮੇਰੀ ਪਿੱਠ 'ਚ ਛੁਰਾ ਮਾਰ ਕੇ ਜਾਊਗਾ। ਹੁਣ ਮੈਨੂੰ ਇਹਦੀਆਂ ਚਲਾਕੀਆਂ ਸਮਝ ਆਉਂਦੀਆਂ ਪਈਆਂ। ਇਹਦੇ ਮਨ ਦੇ ਵਿੱਚ ਸ਼ੈਤਾਨ ਸੀਗਾ, ਇਹਨੇ ਠੱਗੀ ਮਾਰਨੀ ਸੀ, ਕੰਮ ਰੋਲਣਾ ਸੀ ਮੇਰਾ ਤੇ ਰੋਲ ਗਿਆ ਉਹ।
ਤੂੰ ਮੀਨੂ ਦੇ ਮਨ ਚੋਂ ਵਹਿਮ ਕੱਢ ਦੇ ਵੀ ਤੂੰ ਕਦੇ ਉਹਨੂੰ ਧੀ ਦਾ ਪਿਆਰ ਦੇਂਗੀ। ਮਾਮਾ ਵਾਲਾ ਲਾਡ ਪਿਆਰ ਕੀਤਾ ਕਿਤੇ ਉਹਨੇ? ਆ ਹੁਣ ਆ ਗਈ ਤੇਰੇ ਸਿਰ ਤੇ ਹੱਥ ਫੇਰਨ ਨੂੰ, ਡਰਾਮੇ ਕਰਨ ਨੂੰ। ਬੰਟੀ, ਤੂੰ ਅੰਦਰ ਸੀ?
ਨਾ ਭਾਜੀ, ਹੁਣ ਦੱਸੋ ਕਿ ਕਿਵੇਂ ਕਰੀਏ? ਪਰਚੇਜ਼ ਤੁਹਾਡੀ ਬਹੁਤ ਜ਼ਿਆਦਾ ਵਾ ਅਤੇ ਸੇਲ ਤੁਹਾਡੀ ਬਹੁਤ ਘੱਟ ਹੈ ਅਤੇ ਵਿੱਚ ਤੁਹਾਡੇ ਸੇਲ ਦੇ ਬਿੱਲ ਵੀ ਮਿਸ ਨੇ।
ਉਹ ਭਾਜੀ, ਇਹ ਹੁਣ ਤੁਸੀਂ ਦੇਖੋ, ਤੁਹਾਡਾ ਕੰਮ ਆ। ਮੇਰਾ ਤਾਂ ਸੋਚ ਸੋਚ ਕੇ ਦਿਮਾਗ ਹੀ ਖਰਾਬ ਹੋਈ ਜਾਂਦਾ ਵੀ ਬਿੱਲ ਜਿਹੜੇ ਮਿਸ ਹੋਏ ਨੇ ਗਏ ਕਿੱਥੇ ਆ। ਭਾਜੀ, ਐਡਵੋਕੇਟ ਦਾ ਕੰਮ ਤੁਸੀਂ ਦੇਖਦੇ ਹੋ, ਸਾਰੇ ਮੇਰੇ ਅਕਾਊਂਟਸ ਅਕੂੰਟਸ ਤੁਸੀਂ ਦੇਖਦੇ ਹੋ, ਮੈਨੂੰ ਤਾਂ ਇਹਦੇ ਬਾਰੇ ਕੋਈ ਨੌਲੇਜ ਹੀ ਹੈ ਨਹੀਂ ਗੀ। ਤੁਸੀਂ ਦੇਖ ਲਓ ਕੀ ਕਰਨਾ, ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰੋ। ਮੇਰਾ ਤਾਂ ਆਪਣਾ ਦਿਮਾਗ ਸੋਚ ਸੋਚ ਕੇ ਖਰਾਬ ਹੋਇਆ ਪਿਆ, ਜਿਹੜੇ ਬਿੱਲ ਕੱਟੇ ਹੋਏ ਨੇ ਮਿਸ ਕਿੱਦਾਂ ਹੋ ਗਏ।
ਵੈਸੇ ਭਾਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ? ਮੇਰਾ ਪਰਸਨਲ ਜਿਹਾ ਸਵਾਲ ਆ, ਜੇ ਤੁਸੀਂ ਗੁੱਸਾ ਨਾ ਕਰੋ ਤਾਂ। ਨਾ ਭਾਈ, ਜਿੱਥੋਂ ਤੱਕ ਮੈਨੂੰ ਪਤਾ ਹੈ, ਤੁਹਾਡੀ ਫਰਮ ਦੇ ਤੁਸੀਂ ਦੋ ਹੀ ਪਾਰਟਨਰ ਹੋ, ਕੋਈ ਤੀਜਾ ਪਾਰਟਨਰ ਤਾਂ ਨਹੀਂ ਰੱਖ ਲਿਆ ਹੈਗਾ ਜਿਹੜੇ ਤੁਹਾਡੇ ਬਿੱਲਾਂ ਦੀ ਹੇਰ ਫੇਰ ਹੋਣ ਲੱਗ ਗਈ, ਬਿੱਲ ਮਿਸ ਹੋਣ ਲੱਗ ਗਏ?
ਉਹ ਨਹੀਂ ਨਹੀਂ ਭਾਜੀ, ਪਹਿਲਾਂ ਵੀ ਸਾਡੀ ਪਾਰਟਨਰਸ਼ਿਪ ਫਰਮ ਸੀ, ਅਸੀਂ ਦੋ ਹੀ ਪਾਰਟਨਰ ਹਾਂ, ਦੋਨੋਂ ਭਰਾ ਹਾਂ, ਅਸੀਂ ਕੋਈ ਬੰਦਾ ਵਿੱਚ ਐਡ ਨਹੀਂ ਕੀਤਾ।
ਨਾ ਇਹ ਹੈਰਾਨੀ ਵਾਲੀ ਗੱਲ ਆ ਭਾਜੀ, ਤੁਹਾਡਾ ਭਰਾ ਇੰਨੇ ਸਾਲ ਤੁਹਾਡੇ ਨਾਲ ਕੰਮ ਕਰਕੇ ਹੁਣ ਆਹ ਕੰਮ ਕਰਨ ਲੱਗ ਗਿਆ।
ਨਾ ਤੁਹਾਡੇ ਕਹਿਣ ਦਾ ਮਤਲਬ ਕੀ ਆ? ਮੇਰਾ ਭਰਾ ਤਾਂ ਕੰਮ ਦੇ ਸਿਲਸਿਲੇ 'ਚ ਬਾਹਰ ਗਿਆ ਹੋਇਆ ਵਾ, ਉਹਨੇ ਇਹੋ ਜਿਹਾ ਕੰਮ ਕੋਈ ਨਹੀਂ ਕੀਤਾ ਜਿਹਦੇ 'ਚ ਤੁਹਾਨੂੰ ਲੱਗਦਾ ਵੀ ਉਹਨੇ ਠੱਗੀ ਕਰ ਲਈ।
ਨਾ ਭਾਜੀ, ਮੈਂ ਕਦੋਂ ਕਿਹਾ ਵੀ ਤੁਹਾਡੇ ਭਰਾ ਨੇ ਤੁਹਾਡੇ ਨਾਲ ਠੱਗੀ ਕੀਤੀ ਹੈ? ਇਹ ਤੁਹਾਡੇ ਕਾਗਜ਼ ਬੋਲਦੇ ਪਏ ਆ। ਲਓ ਦੇਖੋ, ਜਿਹੜੇ ਤੁਸੀਂ ਦੇ ਗਏ ਸੀਗੇ। ਇਹ 'ਚ ਭਾਜੀ ਪਰਚੇਜ਼ ਤਾਂ ਦਿਖਦੀ ਪਈ ਆ, ਸੇਲ ਦਾ ਕੋਈ ਅਤਾ ਪਤਾ ਹੀ ਨਹੀਂ ਹੈਗਾ।
ਮੇਰੀ ਨਾ ਥੋੜ੍ਹੇ ਦਿਨ ਪਹਿਲਾਂ ਮੇਰੇ ਭਰਾ ਨਾਲ ਗੱਲ ਹੋਈ ਸੀਗੀ ਉਹਦੇ ਬਾਹਰ ਜਾਣ ਤੋਂ ਪਹਿਲਾਂ। ਉਹ ਕਹਿੰਦਾ ਸੀ ਮੈਂ ਦੋ ਚਾਰ ਬਿੱਲ ਨਾ ਕਿਤੇ ਰੱਖ ਕੇ ਭੁੱਲ ਗਿਆ ਵਾਂ, ਕੋਈ ਨਹੀਂ ਉਹ ਆਉਣ ਵਾਲਾ ਹੀ ਆ, ਜਦੋਂ ਆ ਜਾਊਗਾ ਫਿਰ ਆਪਾਂ ਨੂੰ ਪਤਾ ਲੱਗ ਹੀ ਜਾਊਗਾ, ਦੇ ਹੀ ਦਊਗਾ ਲੱਭ ਕੇ ਬਿੱਲ ਕਿੱਥੇ ਨੇ।
ਨਾ ਗੋਲਡੀ ਭਾਜੀ, ਮੈਂ ਤੁਹਾਨੂੰ ਪਿਛਲੇ 10 ਸਾਲਾਂ ਤੋਂ ਜਾਣਦਾ ਤਾਂ ਮੈਂ ਹੋਰ ਵੀ ਬੜੀਆਂ ਪਾਰਟੀਆਂ ਦਾ ਕੰਮ ਕਰਦਾ ਵਾਂ। ਜਿੱਥੇ ਦੋ ਭਰਾ ਕੰਮ ਕਰਦੇ ਹੋਣ ਨਾ, ਅਤੇ ਉਹਨਾਂ ਦਾ ਪਹਿਲਾਂ ਫਿੱਕ ਪੈ ਹੀ ਜਾਂਦਾ, ਕਿਸੇ ਦਾ ਪਹਿਲਾਂ ਪੈ ਜਾਂਦਾ ਅਤੇ ਕਿਸੇ ਦਾ ਬਾਅਦ 'ਚ ਪੈ ਜਾਂਦਾ। ਨਾਲੇ ਆਪ ਸੋਚੋ, ਬਿੱਲ ਇੱਕ ਮਿਸ ਹੋ ਸਕਦਾ, ਦੋ ਮਿਸ ਹੋ ਸਕਦੇ ਆ, ਇੱਥੇ ਤਾਂ ਪਤਾ ਨਹੀਂ ਬਿੱਲ ਕਿੰਨੇ ਮਿਸ ਹੋ ਗਏ ਆ।
ਉਹ ਭਾਜੀ, ਮੈਂ ਤਾਂ ਉਹਨੂੰ ਆਪਣਾ ਛੋਟਾ ਭਰਾ ਘੱਟ ਅਤੇ ਆਪਣਾ ਪੁੱਤ ਜ਼ਿਆਦਾ ਸਮਝਦਾ ਸੀ। ਸਾਰਾ ਜਿੰਨਾ ਵੀ ਬਿਜ਼ਨਸ ਸੀਗਾ ਮੈਂ ਉਹਦੇ ਆਸਰੇ ਛੱਡਿਆ ਸੀ। ਮੈਨੂੰ ਕੀ ਪਤਾ ਸੀ ਉਹਦੀ ਨੀਤ 'ਚ ਫਰਕ ਪੈ ਜਾਊਗਾ ਅਤੇ ਉਹ ਆਹ ਕੁਛ ਕਰ ਜਾਊਗਾ। ਬਾਕੀ ਤੁਸੀਂ ਛੱਡੋ, ਜੋ ਹੋਣਾ ਸੀ ਹੋ ਗਿਆ। ਇਹਨਾਂ ਦਾ ਹੱਲ ਕੀ ਆ? ਕੋਈ ਨਾ ਕੋਈ ਸੋਲਿਊਸ਼ਨ ਤਾਂ ਹੋਊਗਾ।
ਨਾ ਹੁਣ ਸੋਲਿਊਸ਼ਨ ਤਾਂ ਭਾਜੀ ਕੱਢਣਾ ਹੀ ਪੈਣਾ ਵਾ। ਹੁਣ ਜੋ ਮੇਰੇ ਸਾਹਮਣੇ ਸੇਲ ਪਰਚੇਜ਼ ਪਈ ਹੈ, ਉਹ ਮੈਂ ਚਾੜ੍ਹ ਦਿੰਦਾ ਤੁਹਾਡੀ, ਪਰ ਹੁਣ ਅਗਲੀ ਵਾਰ ਤੋਂ ਤੁਸੀਂ ਸੁਚੇਤ ਰਿਹੋ, ਠੀਕ ਹੈ ਨਾ?
ਉਹ ਭਾਜੀ, ਤੁਸੀਂ ਤਾਂ ਕਹਿ ਤਾ ਵੀ ਜੋ ਮੇਰੇ ਸਾਹਮਣੇ ਪਿਆ ਵਾ ਮੈਂ ਚਾੜ੍ਹ ਦਿੰਦਾ, ਪਰ ਇਹਦੇ ਨਾਲ ਤਾਂ ਆਪਾਂ ਨੂੰ ਲੱਖਾਂ ਦਾ ਘਾਟਾ ਹੋ ਜਾਣਾ, ਕਿਉਂਕਿ ਆਪਣੇ ਕੋਲੇ ਜਿਹੜੇ ਸੇਲ ਦੇ ਬਿੱਲ ਹੀ ਹੈ ਨਹੀਂ ਗੇ।
ਭਾਜੀ, ਇਹੀ ਤਾਂ ਤੁਹਾਨੂੰ ਮੈਂ ਸਮਝਾਉਣਾ ਚਾਹ ਰਿਹਾ ਵਾਂ, ਕੋਈ ਛੋਟਾ ਮੋਟਾ ਘਾਟਾ ਨਹੀਂ ਪਿਆ, ਲੱਖਾਂ ਦਾ ਨੁਕਸਾਨ ਹੋਇਆ, ਲੱਖਾਂ ਦਾ।
ਉਹ ਭਾਜੀ, ਹੁਣ ਕਰ ਵੀ ਕੀ ਸਕਦੇ ਹਾਂ, ਜੇ ਘਰੋਂ ਹੀ ਧੋਖਾ ਮਿਲ ਜਾਵੇ? ਇਹਦਾ ਕੋਈ ਹੱਲ ਜੋ ਹੈਗਾ ਤੁਸੀਂ ਕੱਢੋ, ਫਿਰ ਇਹਨੂੰ ਦੇਖੋ ਕੀ ਕਰਨਾ ਆ।
ਭਾਜੀ, ਜੋ ਹੋਣਾ ਸੀਗਾ ਉਹ ਹੋ ਗਿਆ। ਹੁਣ ਤਾਂ ਭਾਜੀ ਤੁਸੀਂ ਆਪਣੇ ਭਰਾ ਨੂੰ ਫੋਨ ਕਰੋ, ਜਾਂ ਤੁਹਾਡਾ ਭਰਾ ਜਲਦੀ ਵਾਪਸ ਆ ਜਾਵੇ, ਜਿਹੜੇ ਬਿੱਲ ਮਿਸ ਹੋਏ ਨੇ ਉਹ ਲੱਭ ਜਾਣ ਤੇ ਤੁਹਾਡਾ ਘਾਟਾ ਪੂਰਾ ਹੋ ਜਾਵੇ।
ਚਲੋ ਭਾਜੀ, ਤੁਸੀਂ ਬਣਾਓ ਇਹਨਾਂ ਕਾਗਜ਼ਾਂ ਦਾ ਹਿਸਾਬ ਕਿਤਾਬ ਜੋ ਕੁਛ ਹੈਗਾ ਆ। ਹੁਣ ਜੋ ਕੁਛ ਹੋਣਾ ਸੀ ਉਹ ਹੋ ਗਿਆ, ਰੱਬ ਦਾ ਭਾਣਾ ਮਿੱਠਾ ਕਰਕੇ ਤੁਸੀਂ ਕਿਹਾ ਮੰਨੋ, ਉਹ ਮੰਨਣਾ ਹੀ ਪੈਣਾ ਆ, ਬੇਵਸ ਜੋ ਹੈਗਾ ਆ। ਪਰ ਹੁਣ ਆਪਾਂ ਕੰਮ ਨੂੰ ਸਟਾਪ ਵੀ ਨਹੀਂ ਕਰ ਸਕਦੇ, ਕੰਮ ਰੋਕ ਵੀ ਨਹੀਂ ਸਕਦੇ, ਕੰਮ ਤਾਂ ਆਪਾਂ ਅੱਗੇ ਚਲਾਉਣਾ ਹੀ ਆ, ਨਹੀਂ ਤਾਂ ਮਾਰਕੀਟ 'ਚ ਆਪਣੀ ਵੈਲਿਊ ਜ਼ੀਰੋ ਹੋ ਜੂਗੀ ਵੀ ਇਹਨਾਂ ਨੇ ਰਿਟਰਨਾਂ ਨਹੀਂ ਭਰੀਆਂ, ਇਹ ਬਿੱਲਾਂ ਦੀ ਹੇਰਾਫੇਰੀ ਕਰ ਗਏ। ਤੁਹਾਨੂੰ ਪਤਾ ਬਾਜ਼ਾਰ ਦੇ ਵਿੱਚ ਆਹ ਕੰਮ ਤਾਂ ਪੂਰੇ ਧੜੱਲੇ ਨਾਲ ਚੱਲਦਾ, ਔਰ ਆਪਣਾ ਜਿਹੜਾ ਕੰਮ ਆਪਾਂ ਤਾਂ ਇੱਕ ਨੰਬਰ ਦਾ ਕੰਮ ਕਰਦੇ ਹਾਂ, ਸਾਫ਼ ਸੁਥਰਾ ਕੰਮ ਕਰਦੇ ਹਾਂ। ਕੋਈ ਨਹੀਂ, ਤੁਸੀਂ ਭਾਜੀ ਇਹਦੀ ਭੇਜੋ ਰਿਟਰਨ ਵਗੈਰਾ, ਫਿਰ ਆਪਾਂ ਬਾਕੀ ਦੇਖਦੇ ਹਾਂ। ਓਕੇ ਭਾਜੀ।
ਕੀ ਕਰਦੀ ਸੀ ਮਿੰਨੀ?
ਹਾਂਜੀ, ਦੱਸੋ ਕੀ ਕੰਮ ਹੈ ਤੁਹਾਨੂੰ?
ਮਿੰਨੀ, ਮੈਂ ਤਾਂ ਵੈਸੇ ਤੇਰੇ ਨਾਲ ਗੱਲ ਕਰਨ ਆਈ ਸੀਗੀ, ਤਾਂ ਆਈ ਸੀਗੀ, ਮੈਂ ਕਿਹਾ ਚੱਲ।
ਤੁਹਾਨੂੰ ਮੇਰੇ ਨਾਲ ਕੀ ਕੰਮ ਪੈ ਗਿਆ?
ਮਿੰਨੀ, ਕੰਮ ਤਾਂ ਮੈਂ ਤੈਨੂੰ ਇਹੀ ਕਹਿਣ ਆਈ ਸੀਗੀ ਵੀ ਉਹ ਐਵੇਂ ਜੰਨਤ ਨੂੰ ਤੂੰ ਗੁੱਸਾ ਕਰਦੀ ਆ ਨਾ, ਉਹ ਵਿਚਾਰੀ ਕਹਿੰਦੀ ਵੀ ਮੇਰਾ ਨਾ ਤਾਂ ਨਹੀਂ ਪੜ੍ਹਾਈ 'ਚ ਮਨ ਲੱਗਦਾ, ਮੰਮਾ ਗੁੱਸੇ ਨਾਲ ਪੜ੍ਹਾਉਂਦੇ ਆ। ਤੇ ਮੈਂ ਤਾਂ ਤੈਨੂੰ ਇਹੀ ਕਹਿਣ ਆਈ ਸੀ ਵੀ ਕਿੱਡੀ ਕੁ ਆ ਕਿਤੇ ਜੰਨਤ, ਉਹਨੂੰ ਪਿਆਰ ਨਾਲ ਮਾੜਾ ਜਿਹਾ ਸਮਝਾ ਲਿਆ ਕਰ, ਉਹਨੇ ਦੇਖੀ ਪਿਆਰ ਨਾਲ ਸਾਰੇ ਗੱਲਾਂ ਮੰਨ ਲੈਣੀਆਂ।
ਅੱਛਾ, ਤੁਸੀਂ ਹੁਣ ਮੈਨੂੰ ਇੱਥੇ ਮੱਤਾਂ ਦੇਣ ਆਏ ਹੋ? ਤੁਸੀਂ ਦੱਸੋਗੇ ਹੁਣ ਮੈਨੂੰ ਕਿ ਮੈਂ ਆਪਣੀ ਕੁੜੀ ਨਾਲ ਕਿਵੇਂ ਰਹਿਣਾ ਤੇ ਕਿਵੇਂ ਨਹੀਂ ਰਹਿਣਾ? ਮੈਨੂੰ ਨਾ ਆਪਣੀ ਕੁੜੀ ਦਾ ਪਤਾ ਹੈ, ਮੈਂ ਦੇਖ ਲਾਂਗੀ ਉਹਨੂੰ। ਜੋ ਕੋਈ ਗਲਤੀ ਕਰੇਗੀ ਨਾ, ਤਾਂ ਮੈਂ ਹੀ ਉਹਨੂੰ ਕਹਿਣਾ, ਕੋਈ ਬੇਗਾਨਾ ਬਾਹਰੋਂ ਆ ਕੇ ਨਹੀਂ ਉਹਨੂੰ ਕਹੇਗਾ।
ਮਿੰਨੀ, ਅਸੀਂ ਬੇਗਾਨੇ ਥੋੜ੍ਹੀ ਆ, ਅਸੀਂ ਵੀ ਤਾਂ ਘਰ ਦੇ ਹੀ ਆ। ਆਖਰ ਮੈਂ ਵੀ ਤਾਂ ਉਹਦੀ ਮਾਂ ਹੀ ਲੱਗਦੀ ਆ।
ਭਾਬੀ, ਮੈਂ ਤੁਹਾਨੂੰ ਕਿੰਨਾ ਜਲੀਲ ਕਰਦੀ ਆ, ਕਿੰਨਾ ਤੁਹਾਨੂੰ ਇੱਕ ਗੱਲ ਨੂੰ ਬਾਰ-ਬਾਰ ਕਹਿੰਨੀ ਆ, ਬਾਰ-ਬਾਰ ਸੁਣਾਨੀ ਆ ਤੁਹਾਨੂੰ, ਤਾਂ ਵੀ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ।
ਮਿੰਨੀ, ਤੇਰਾ ਸੁਭਾਅ ਬਣ ਗਿਆ, ਅਸੀਂ ਵੀ ਉਹਨੂੰ ਐਕਸੈਪਟ ਕਰ ਲਿਆ ਵਾ। ਨਹੀਂ ਤਾਂ ਇੱਕ ਘਰ 'ਚ ਰਹਿਣਾ, ਨਿੱਕੀ ਨਿੱਕੀ ਗੱਲ ਨੂੰ ਆਪਾਂ ਜੇ ਇੱਦਾਂ ਲੈਂਦੇ ਰਹੇ ਨਾ ਸੀਰੀਅਸਲੀ, ਤੇ ਫਿਰ ਰਹਿਣਾ ਔਖਾ ਹੋ ਜਾਂਦਾ।
ਉਹ ਭਾਬੀ, ਤੁਸੀਂ ਆਪਣਾ ਦੇਖੋ, ਮੈਨੂੰ ਇਹ ਮੱਤਾਂ ਨਾ ਦਿਓ, ਮੈਂ ਆਪੇ ਦੇਖ ਲਾਂਗੀ ਆਪਣੀ ਕੁੜੀ ਨੂੰ, ਕਿਵੇਂ ਮੈਂ ਉਹਨੂੰ ਸਹੀ ਕਰਨਾ ਤੇ ਕਿਵੇਂ ਉਹਨੂੰ ਸਮਝਾਉਣਾ। ਤੁਸੀਂ ਆਪਣਾ ਕੰਮ ਕਰੋ, ਚਲੋ, ਮੇਰਾ ਨਾ ਦਿਮਾਗ ਖਰਾਬ ਕਰਿਆ ਕਰੋ, ਮੇਰੇ ਕੋਲ ਨਾ ਆਇਆ ਕਰੋ ਬਾਰ-ਬਾਰ।
ਮਿੰਨੀ, ਚਲੀ ਤਾਂ ਮੈਂ ਜਾਂਦੀ ਆ, ਨਾਲੇ ਮੈਨੂੰ ਇਹ ਵੀ ਪਤਾ ਵੀ ਤੂੰ ਉਹਦੀ ਮਾਂ ਵਾਂ ਤੇ ਚੰਗੇ ਮਾੜੇ ਬਾਰੇ ਤੂੰ ਸੋਚਦੀ ਆ, ਪਰ ਨਾ ਤਰੀਕਾ ਥੋੜ੍ਹਾ ਤੇਰਾ ਥੋੜ੍ਹਾ ਜਿਹਾ ਗਲਤ। ਮੈਂ ਤਾਂ ਇਹੀ ਕਹਿੰਦੀ ਸੀ ਵੀ ਥੋੜ੍ਹਾ ਜਿਹਾ ਧਿਆਨ ਨਾਲ, ਕਈ ਵਾਰੀ ਨਾ ਗੁੱਸੇ ਦਾ ਬੱਚੇ ਦੇ ਐਵੇਂ ਗੂੜਾ ਅਸਰ ਹੋ ਜਾਂਦਾ।
ਉਹ ਬਸ ਕਰੋ ਭਾਬੀ, ਅੱਗੇ ਹੀ ਤੁਸੀਂ ਮੇਰੀ ਕੁੜੀ ਨੂੰ ਨਾ ਬਹੁਤ ਵਿਗਾੜਤਾ ਹੋਇਆ। ਹੁਣ ਨਾ ਮੈਨੂੰ ਆਪਣੇ ਤਰੀਕੇ ਨਾਲ ਦੇਖਣ ਦਿਓ, ਮੈਂ ਨਾ ਦੇਖ ਲੂੰਗੀ ਉਹਨੂੰ ਮੈਂ ਕਿਵੇਂ ਸਮਝਾਉਣਾ ਤੇ ਕਿਵੇਂ ਨਹੀਂ। ਤੁਸੀਂ ਨਾ ਆਪਣਾ ਇੱਥੋਂ ਜਾਓ ਤੇ ਮੈਨੂੰ ਰੈਸਟ ਕਰਨ ਦਿਓ, ਮੈਂ ਵੀ ਰੈਸਟ ਕਰਨਾ, ਮੇਰੇ ਵੀ ਰੈਸਟ ਦਾ ਟਾਈਮ ਹੋ ਗਿਆ।
ਰੈਸਟ ਤਾਂ ਤੂੰ ਕਰ ਲਾ ਮਿੰਨੀ, ਪਰ ਮੈਂ ਤੈਨੂੰ ਇੱਕ ਵਾਰੀ ਫੇਰ ਕਹਿੰਦੀ ਆ ਵੀ ਥੋੜ੍ਹਾ ਜਿਹਾ ਧਿਆਨ ਨਾਲ, ਜਦੋਂ ਤੂੰ ਉਹਨੂੰ ਗੁੱਸੇ ਹੁੰਨੀ ਆ ਨਾ ਤਾਂ ਮੇਰੇ ਕੋਲ ਦੇਖਿਆ ਨਹੀਂ ਜਾਂਦਾ। ਮੈਂ ਤਾਂ ਤਾਂ ਆਈ ਸੀਗੀ ਤੇਰੇ ਕੋਲ।
ਉਹ ਭਾਬੀ, ਤੁਹਾਡਾ ਵਧੀਆ, ਜਦੋਂ ਸਿਲਕੀ ਇੱਥੇ ਆਈ ਸੀ ਤਾਂ ਉਹਦੀ ਮਾਂ ਬਣਨ ਦੀ ਕੋਸ਼ਿਸ਼ ਕਰਦੇ ਸੀ, ਤੇ ਹੁਣ ਉਹ ਚਲੀ ਗਈ ਹੈ ਤੇ ਹੁਣ ਮੇਰੀ ਕੁੜੀ ਦੇ ਦੁਆਲੇ ਹੋ ਗਏ ਹੋ। ਕਮ ਸੇ ਕਮ ਮੇਰੀ ਕੁੜੀ ਨੂੰ ਤਾਂ ਬਖਸ਼ ਦਿਓ, ਉਹਨੂੰ ਛੱਡੋਗੇ ਤਾਂ ਹੀ ਉਹਦਾ ਮੇਰੇ ਨਾਲ ਪਿਆਰ ਪਏਗਾ। ਤੁਸੀਂ ਉਹਦੇ ਆਲੇ ਦੁਆਲੇ ਹਰ ਟਾਈਮ ਫਿਰਦੇ ਰਹਿੰਦੇ ਹੋ ਤੇ ਉਹ ਮੇਰੇ ਕੋਲ ਕਿੱਥੋਂ ਆਏਗੀ? ਮੇਰੇ ਨਾਲ ਕਿਵੇਂ ਪਿਆਰ ਪਏਗਾ ਉਹਦਾ? ਹਰ ਟਾਈਮ, ਹਰ ਟਾਈਮ ਬਸ ਕਦੀ ਜੰਨਤ ਸਿਲਕੀ, ਜੰਨਤ ਸਿਲਕੀ। ਹੁਣ ਸਿਲਕੀ ਗਈ ਤੇ ਹੁਣ ਜੰਨਤ ਜੰਨਤ ਹੋਏਗੀ ਇਸ ਘਰ ਵਿੱਚ। ਬਸ ਜੰਨਤ ਦੇ ਹੀ ਦੁਆਲੇ ਹੋ ਗਏ ਹੁਣ ਤਾਂ। ਚੰਗੀ ਸਿਲਕੀ ਗਈ ਹੈ, ਬਸ ਹੁਣ ਇਹਨਾਂ ਨੂੰ ਜੰਨਤ ਯਾਦ ਆ ਗਈ ਹੈ।
ਨਹੀਂ ਆ ਫੇਰ ਬੋਲੀ ਜਾਂਦੀ ਆ। ਮੈਨੂੰ ਤਾਂ ਲੱਗਦਾ ਨਾ ਇਹਦੇ ਦਿਮਾਗ 'ਚ ਕੋਈ ਫਰਕ ਫੁਰਕ ਹੀ ਪੈ ਗਿਆ, ਜਦ ਦੇਖੋ ਕੁੜੀ ਦੇ ਮਗਰ ਹੀ ਪਈ ਰਹਿੰਦੀ ਆ। ਦੇਖਾਂ ਜਾ ਕੇ।
ਆ ਜਾਂਦੇ ਆ ਮੂੰਹ ਚੱਕ ਕੇ, ਬਸ ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਹਰ ਟਾਈਮ, ਹਰ ਟਾਈਮ ਮੇਰੇ ਪਿੱਛੇ ਹੀ ਲੱਗੇ ਹੋਏ ਨੇ।
ਬਬਲੀ, ਕੀ ਗੱਲ, ਤੂੰ ਅੱਖਾਂ ਕਾਹਤੇ ਭਰੀਆਂ ਨੇ? ਕੀ ਹੋਇਆ?
ਨਹੀਂ, ਕੁਛ ਨਹੀਂ ਮੰਮੀ, ਪਤਾ ਨਹੀਂ ਮੇਰੀ ਅੱਖ 'ਚ ਕੁਛ ਚਲਾ ਗਿਆ ਲੱਗਦਾ।
ਦੱਸ, ਤੈਨੂੰ ਕੀ ਲੱਗਦਾ ਵੀ ਮੈਨੂੰ ਪਤਾ ਨਹੀਂ ਲੱਗਦਾ ਵੀ ਅੱਖ 'ਚ ਗਿਆ ਕੁਛ ਕਿ ਤੂੰ ਰੋ ਰਹੀ ਆ? ਕੀ ਹੋਇਆ ਆ? ਕਿਤੇ ਮਿੰਨੀ ਨੇ ਤਾਂ ਨਹੀਂ ਕੁਛ ਕਿਹਾ ਹੈਗਾ? ਬੋਲ।
ਉਹ ਤਾਂ ਮੈਂ ਦੱਸਦੀ ਹਾਂ। ਕੀ ਗੱਲ ਮੰਮੀ, ਹਰ ਵੇਲੇ ਮੇਰੇ ਤੇ ਹੀ ਸ਼ੱਕ ਕਰਦੇ ਰਹਿੰਦੇ ਹੋ? ਮੈਂ ਹੀ ਕੀਤਾ ਜੋ ਕੀਤਾ। ਪੁੱਛੋ ਇਹਨਾਂ ਨੂੰ ਕਿਉਂ ਆਏ ਸੀ ਮੇਰੇ ਕਮਰੇ ਵਿੱਚ, ਕੀ ਕਰਨ ਆਏ ਸੀ? ਹਰ ਵੇਲੇ ਮੇਰੀ ਧੀ ਦੇ ਮਗਰ ਪਏ ਰਹਿੰਦੇ ਨੇ। ਮੈਂ ਇਹਨਾਂ ਨੂੰ ਹਜ਼ਾਰ ਵਾਰੀ ਕਹਿ ਚੁੱਕੀ ਆ, ਛੱਡ ਦੋ ਉਹਦਾ ਖਹਿੜਾ। ਮੈਨੂੰ ਕੋਈ ਸ਼ੌਂਕ ਹੈ ਇਹਨਾਂ ਦੇ ਮਗਰ ਪੈਣ ਦਾ?
ਨਾ ਬਬਲੀ, ਤੈਨੂੰ ਮੈਂ ਕਿੰਨੀ ਵਾਰੀ ਤਾਂ ਕਿਹਾ ਇਹਦੇ ਕਮਰੇ 'ਚ ਨਾ ਜਾਇਆ ਕਰ। ਹੁਣ ਤੂੰ ਕੀ ਲੈਣ ਗਈ ਸੀਗੀ ਇੱਥੇ?
ਮੰਮੀ, ਮੈਂ ਤਾਂ ਬਸ ਵੈਸੇ ਹੀ।
ਉਹ ਮੰਮੀ, ਇਹ ਕੀ ਤੁਹਾਨੂੰ ਦੱਸਣਗੇ, ਮੈਂ ਦੱਸਦੀ ਆ ਤੁਹਾਨੂੰ ਕੀ ਕਰਨ ਆਏ ਸੀ ਮੇਰੇ ਕਮਰੇ 'ਚ। ਮੈਨੂੰ ਸਮਝਾਉਣ ਆਏ ਸੀ ਕਿ ਮੈਂ ਜੰਨਤ ਨੂੰ ਗੁੱਸਾ ਨਾ ਕਰਿਆ ਕਰਾਂ। ਇਹ ਨਾ ਫਿਰ ਤੋਂ ਮੇਰੀ ਜੰਨਤ ਦੇ ਮਗਰ ਲੱਗ ਗਏ ਨੇ, ਇਹਨਾਂ ਨੂੰ ਸਮਝਾ ਲਓ, ਫਿਰ ਕਹੋਗੇ ਕਿ ਬੋਲਦੀ ਹੈ ਗਲਤ।
ਨਾ ਇਹਦੇ ਵਿੱਚ ਇਹਨੇ ਮਾੜਾ ਕੀ ਕਹਿਤਾ ਤੈਨੂੰ? ਤੈਨੂੰ ਸਮਝਾ ਹੀ ਰਹੀ ਆ। ਕੁੜੀ ਦੇ ਬਾਰੇ ਮਾੜਾ ਮੋਟਾ ਸੋਚ ਲਾ। ਜਦ ਦੇਖੋ ਫੁੱਲ ਵਰਗੀ ਕੁੜੀ ਦੇ ਮਗਰ ਹੀ ਪਈ ਰਹਿੰਦੀ ਆ ਤੂੰ।
ਨਾਲੇ ਭਾਬੀ, ਜੰਨਤ ਨਾ ਮੇਰੀ ਧੀ ਹੈ, ਮੈਂ ਉਹਨੂੰ ਜਨਮ ਦਿੱਤਾ ਹੈ, ਮੈਂ ਉਹਨੂੰ 9 ਮਹੀਨੇ ਆਪਣੇ ਪੇਟ 'ਚ ਰੱਖਿਆ ਹੈ। ਮੈਨੂੰ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਹੈਗੀ ਕਿ ਮੈਂ ਉਹਨੂੰ ਕਿਵੇਂ ਸਮਝਾਵਾਂ ਤੇ ਕਿਵੇਂ ਨਾ ਸਮਝਾਵਾਂ। ਤੇ ਮੰਮੀ, ਇੱਕ ਗੱਲ ਹੋਰ ਇਹਨਾਂ ਨੂੰ ਸਮਝਾ ਦਿਓ ਕਿ ਹਰ ਇੱਕ ਜਵਾਕ ਦੀ ਨਾ ਮਾਂ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰਨ।
ਬਬਲੀ, ਛੱਡ ਪਰਾਂ ਇਹਨੂੰ। ਤੈਨੂੰ ਕਿੰਨੀ ਵਾਰੀ ਕਿਹਾ ਤੂੰ ਇਹਦੀ ਟੈਨਸ਼ਨ ਨਾ ਲਿਆ ਕਰ, ਤੂੰ ਫੇਰ ਉੱਥੇ ਚਲੀ ਜਾਂਦੀ ਆ। ਚੱਲ ਉੱਠ, ਮੂੰਹ ਹੱਥ ਧੋ, ਕੰਮ ਵੀ ਕਰਨੇ ਨੇ। ਇਹਦਾ ਤਾਂ ਐਂ ਦਿਮਾਗ ਹੀ ਖਰਾਬ ਰਹਿੰਦਾ ਵਾ, ਜਦ ਦੇਖੋ ਬੋਲਦੀ ਰਹਿੰਦੀ ਆ। ਛੱਡ ਇਹਨੂੰ, ਤੂੰ ਉੱਠ।
ਸਿਲਕੀ।
ਹਾਂਜੀ।
ਪੁੱਤ, ਬਸ ਆਪਣੀ ਮਾਂ ਦੇ ਨਾਲ ਤਾਂ ਇਦਾਂ ਹੀ ਰਹਿਣਾ। ਇਹਨੂੰ ਵੀ ਪਤਾ ਲੱਗੇ ਮੈਂ ਫੁੱਲ ਭਰ ਜਵਾਕੜੀ ਨੂੰ ਕਿਵੇਂ ਛੱਡ ਕੇ ਆਉਣਾ ਸੀ। ਹੈ, ਇਹਨੂੰ ਮਿਲਣੀ ਚਾਹੀਦੀ ਇਸ ਚੀਜ਼ ਦੀ ਸਜ਼ਾ। ਇਹ ਮੇਰੀ ਗੱਲ ਯਾਦ ਰੱਖੀ, ਇਹਦੇ ਨਾਲ ਨਹੀਂ ਤੇ ਬਦਲਣਾ, ਤੂੰ ਮੇਰੇ ਨਾਲ ਪਿਆਰ ਨਾਲ ਰਹਿਣਾ, ਠੀਕ ਹੈ ਪੁੱਤ?
ਠੀਕ ਹੈ, ਮੈਂ ਇਹਨਾਂ ਨਾਲ ਇੱਦਾਂ ਹੀ ਰਹੂੰਗੀ, ਪਰ ਤੁਸੀਂ ਵੀ ਮੇਰੇ ਨਾਲ ਪ੍ਰੋਮਿਸ ਕਰੋ ਕਿ ਤੁਸੀਂ ਮੈਨੂੰ ਮੇਰੇ ਨਾਨੀ ਮੰਮਾ ਕੋਲ ਛੱਡ ਆਓਗੇ।
ਤੂੰ ਨਾ ਮੇਰੀ ਇੱਕ ਗੱਲ ਸੁਣ ਪੁੱਤ, ਤੂੰ ਜਿਵੇਂ ਕਹੇਂਗੀ ਮੈਂ ਉਵੇਂ ਕਰੂੰਗੀ, ਤੂੰ ਜਿੱਥੇ ਕਹੇਂਗੀ ਮੈਂ ਤੈਨੂੰ ਉੱਥੇ ਛੱਡ ਆਉਂਗੀ। ਪਰ ਨਾ ਇੱਕ ਗੱਲ ਤੂੰ ਵੀ ਮੇਰੀ ਗੱਲ ਸੁਣ ਲੈ, ਪਤਾ ਕੀ ਆ, ਤੂੰ ਮਿੰਨੂ ਦੇ ਮਨ ਚੋਂ ਵਹਿਮ ਕੱਢ ਦੇ ਵੀ ਤੂੰ ਕਦੇ ਉਹਨੂੰ ਧੀ ਦਾ ਪਿਆਰ ਦੇਂਗੀ ਜਾਂ ਉਹ ਮਾਂ ਬਣ ਕੇ ਤੈਨੂੰ ਜੱਫੀ ਪਾ ਕੇ ਮਿਲ ਲੂਗੀ। ਇਹ ਨਹੀਂ ਆਪਾਂ ਹੋਣ ਦੇਣਾ।
ਮੈਂ ਤੁਹਾਨੂੰ ਕਹੀ ਤਾਂ ਜਾਂਦੀ ਹਾਂ, ਹੋਰ ਕਿਵੇਂ ਕਵਾਂ ਕਿ ਉਹ ਮੇਰੇ ਮੰਮਾ ਨਹੀਂ ਹੈਗੇ।
ਉਹ ਤਾਂ ਨਾ ਪੁੱਤ ਮੈਨੂੰ ਦਿਸੀ ਜਾਂਦਾ ਵੀ ਉਹ ਕੀ ਕਰਦੀ ਫਿਰਦੀ ਆ। ਤੈਨੂੰ ਕਿੰਨੇ ਦਿਨ ਹੋ ਗਏ ਆਈ ਨੂੰ, ਉਹਨੇ ਤੈਨੂੰ ਇੱਕ ਵਾਰੀ ਵੀ ਕਿਹਾ ਵੀ ਆ ਸਿਲਕੀ ਤੈਨੂੰ ਮੈਂ ਕੁਝ ਬਣਾ ਕੇ ਖਵਾ ਦਾਂ ਜਾਂ ਤੈਨੂੰ ਮੈਂ ਸਵਾਰ ਦੇਵਾਂ, ਮਾਮਾ ਵਾਲਾ ਲਾਡ ਪਿਆਰ ਕੀਤਾ ਕਿਤੇ ਉਹਨੇ? ਆ ਹੁਣ ਆ ਗਈ ਤੇਰੇ ਸਿਰ ਤੇ ਹੱਥ ਫੇਰਨ ਨੂੰ, ਡਰਾਮੇ ਕਰਨ ਨੂੰ। ਇਹ ਤੈਨੂੰ ਨਹੀਂ ਪਤਾ ਪੁੱਤ, ਮੈਂ ਉਹਨੂੰ ਸਭ ਜਾਣਦੀ ਆ। ਇਹ ਨਾ ਜਿਹੜਾ ਸਭ ਕੁਝ ਕਰਦੀ ਆ ਨਾ ਸਿਰਫ ਲੋਕ ਦਿਖਾਵਾ। ਪਰ ਨਾ ਮੈਂ ਜਿਹੜਾ ਤੈਨੂੰ ਕੁਝ ਕਹਿ ਰਹੀ ਆ ਨਾ, ਇਹ ਪੁੱਤ ਆਪਣੇ ਦੋਨਾਂ 'ਚ ਰਵੇ। ਤੂੰ ਉਹਨੂੰ ਇਹ ਨਹੀਂ ਦੱਸਣਾ ਵੀ ਮੈਂ ਤੈਨੂੰ ਕੁਝ ਕਿਹਾ। ਪੁੱਤ ਮੇਰਾ ਫਰਜ਼ ਸੀ ਤੈਨੂੰ ਸਮਝਾਉਣਾ, ਉੱਦਾਂ ਤਾਂ ਮੈਨੂੰ ਪਤਾ ਮੇਰਾ ਪੁੱਤ ਬਹੁਤ ਬੀਬਾ ਪੁੱਤ ਆ, ਬਹੁਤ ਸਮਝਦਾਰ ਆ, ਪਰ ਦੇਖੀ ਕਿਤੇ ਇਹ ਨਾ ਕਹਿ ਦੀ ਵੀ ਆਂਟੀ ਨੇ ਜਾਂ ਦਾਦੀ ਨੇ ਕੁਝ ਕਹਿਤਾ ਸੀ। ਠੀਕ ਆ? ਮੇਰਾ ਸਾਊ ਪੁੱਤ ਆ, ਬਾਹਲਾ ਸਾਊ ਪੁੱਤ ਆ ਮੇਰਾ। ਬੰਟੀ, ਤੂੰ ਅੰਦਰ ਸੀ?
ਨਾ ਕੀ ਗੱਲ ਹੋ ਗਈ ਗੋਲਡੀ, ਇੰਨੇ ਗੁੱਸੇ ਦੇ ਵਿੱਚ? ਉਹ ਕੀ ਹੋਇਆ?
ਉਹ ਮੰਮੀ, ਕੀ ਦੱਸਾਂ ਤੁਹਾਨੂੰ, ਇੱਕ ਗੱਲ ਹੋਵੇ ਤਾਂ ਤੁਹਾਨੂੰ ਦੱਸਾਂ।
ਕੀ ਗੱਲ, ਇੰਨੇ ਗੁੱਸੇ 'ਚ ਕਾਹਤੇ ਆ? ਓ ਬਬਲੀ, ਆ ਪਾਣੀ ਲੈ ਕੇ ਆਈਂ।
ਉਹ ਮੰਮੀ, ਮੈਂ ਨਹੀਂ ਪੀਣਾ ਪਾਣੀ ਪੂਣੀ, ਕੋਈ ਹੋਰ ਗੱਲ ਵੀ ਕਰ ਲਿਆ ਕਰੋ, ਜਦੋਂ ਦੇਖੋ ਪਾਣੀ ਪੀ ਲੈ ਜੇ।
ਅੱਛਾ, ਅੱਛਾ,
ਉਹ ਮੈਂ ਕੁਛ ਨਹੀਂ ਖਾਣਾ, ਇਹਨੂੰ ਰੱਖ ਦਿਓ ਸਾਈਡ ਤੇ ਇਹਨੂੰ।
ਬਬਲੀ, ਪਾਣੀ ਲੈ ਆ ਜਲਦੀ। ਉਹ ਗੱਲ ਤਾਂ ਦੱਸ ਮੈਨੂੰ, ਕੀ ਹੋ ਗਈ?
ਉਹ ਮੰਮੀ, ਤੁਹਾਨੂੰ ਹੁਣ ਕੀ ਗੱਲ ਦੱਸਾਂ, ਜਿਹੜਾ ਮੇਰਾ ਆਪਣਾ ਭਰਾ, ਬਬਲੀ ਲੈ ਆ ਇਹਨੂੰ, ਮੈਂ ਨਹੀਂ ਪੀਣਾ ਕੁਛ ਵੀ, ਚੱਲ ਲੈ ਆ ਇੱਥੋਂ ਦੀ। ਆਪਣਾ ਭਰਾ ਮੇਰੇ ਨਾਲ ਲੱਖਾਂ ਦੀ ਠੱਗੀ ਕਰਕੇ ਚਲ ਗਿਆ। ਮੈਨੂੰ ਸਮਝ ਨਹੀਂ ਆਉਂਦੀ, ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ ਵੀ ਮੇਰਾ ਨਿੱਕਾ ਭਰਾ ਮੇਰੀ ਪਿੱਠ 'ਚ ਛੁਰਾ ਮਾਰ ਕੇ ਜਾਊਗਾ।
ਉਹ ਤੂੰ ਕੀ ਬੋਲੀ ਜਾਨਾ ਵਾ? ਤੂੰ ਪਾਣੀ ਪੀ ਲੈ, ਤੂੰ ਆਰਾਮ ਨਾਲ ਗੱਲ ਦੱਸ ਕੀ ਹੋਈ ਆ।
ਉਹ ਮੰਮੀ, ਤੁਹਾਨੂੰ ਕੀ ਦੱਸਾਂ, ਮੈਨੂੰ ਇਹੀ ਤਾਂ ਸਮਝ ਨਹੀਂ ਆਉਂਦੀ, ਲੱਖਾਂ ਦੀ ਠੱਗੀ ਮਾਰ ਕੇ ਗਿਆ ਵਾ। ਮੈਨੂੰ ਹੁਣ ਸਮਝ ਆਈ ਆ, ਜਦੋਂ ਮੈਂ ਦਫ਼ਤਰ 'ਚ ਤੋਂ ਫਾਈਲ ਮੰਗਦਾ ਸੀ ਨਾ ਵੀ ਬਿੱਲ ਵਾਲੀ ਫਾਈਲ ਦੇ ਦੇ, ਇਹ ਆਨਾਕਾਨੀ ਕਰਦਾ ਸੀ। ਨਾਲੇ ਮੈਨੂੰ ਇਹਦੇ 'ਚ ਯਾਰ ਬਿੱਲ ਘੱਟ ਲੱਗਦੇ ਆ।
ਉਹ ਵੀਰੇ, ਇਹਦੇ 'ਚ ਹੀ ਹੋਣੇ ਆ, ਹੋਰ ਕਿੱਥੇ ਜਾਣੇ ਆ?
ਯਾਰ ਮੈਂ ਕਮਲਾ ਵਾਂ? ਤੈਨੂੰ ਕਹੀ ਜਾਂਦਾ ਇਹਦੇ 'ਚ ਚਾਰ ਪੰਜ ਬਿੱਲ ਮਿਸ ਨੇ, ਮੈਂ ਦੇਖ ਤਾਂ ਲਏ ਆ, ਪੁਰਾਣੀਆਂ ਡੇਟਾਂ ਦੇ ਆ, ਨਵੇਂ ਮਹੀਨੇ ਦੇ ਆ, ਮਾਰਚ ਦੇ। ਕਿੱਥੇ ਨੇ ਚਾਰ ਪੰਜ ਬਿੱਲ? ਤੂੰ ਕਹਿੰਦਾ ਫਾਈਲ ਕੰਪਲੀਟ ਕੀਤੀ ਆ।
ਉਹ ਵੀਰੇ, ਲੱਗਦਾ ਮੇਰੇ ਕੋਲ ਨਾ ਮਿਸ ਹੋ ਗਏ ਹੋਣੇ ਆ, ਮੈਂ ਕੋਈ ਨਹੀਂ ਲਗਾ ਦਾਂਗਾ, ਤੁਸੀਂ
ਉਹ ਯਾਰ ਮਿਸ ਹੋ ਗਏ ਹੋਣੇ ਆ, ਕਿੱਦਾਂ ਦੀਆਂ ਤੂੰ ਗੱਲਾਂ ਕਰਦਾ ਰਹਿੰਦਾ, ਕਿੰਨੀ ਅਣਗਹਿਲੀ ਕਰਦਾ ਤੂੰ ਯਾਰ। ਕੋਈ ਕੈਸ਼ ਦਿੰਦਾ ਸੀ, ਇਹਦੇ ਕੋਲ ਮੰਗਦਾ ਸੀ ਤਾਂ ਆਨਾਕਾਨੀ ਕਰਦਾ ਸੀ, ਕਦੀ ਕਹਿੰਦਾ ਘਰੇ ਪਿਆ, ਕਦੀ ਕਹਿੰਦਾ ਜੇਬ 'ਚ ਆ, ਕਦੀ ਕਹਿੰਦਾ ਮੈਂ ਹੁਣੇ ਦਿੰਨਾ ਆ। ਹੁਣ ਮੈਨੂੰ ਇਹਦੀਆਂ ਚਲਾਕੀਆਂ ਸਮਝ ਆਉਂਦੀਆਂ ਪਈਆਂ। ਇਹਦੇ ਮਨ ਦੇ ਵਿੱਚ ਸ਼ੈਤਾਨ ਸੀਗਾ, ਇਹਨੇ ਠੱਗੀ ਮਾਰਨੀ ਸੀ, ਕੰਮ ਰੋਲਣਾ ਸੀ ਮੇਰਾ ਤੇ ਰੋਲ ਗਿਆ ਉਹ।
ਸਰਦਾਰ ਜੀ, ਠੰਡੇ ਹੋ ਕੇ ਗੱਲ ਕਰੋ, ਐਵੇਂ ਆਪਣਾ ਤੁਸੀਂ ਪਾਣੀ ਪੀਓ ਪਹਿਲਾਂ, ਫੜੋ, ਪਾਣੀ ਪੀਓ ਪਹਿਲਾਂ।
ਹਾਂ, ਗੁੱਸੇ ਦੇ
ਐਵੇਂ ਗਰਮੀ ਨਾਲ ਕਿੱਦਾਂ ਭੱਜੇ ਆਏ ਵਿਚਾਰੇ। ਕੋਈ ਗਲਤਫਹਿਮੀ ਹੋਈ ਹੋਣੀ ਆ।
ਹਾਂ।
ਐਵੇਂ ਪਤਾ ਨਹੀਂ ਕਿਸੇ ਨੇ ਚੱਕ ਪੱਟ ਦਿੱਤਾ, ਤੁਹਾਨੂੰ ਪਤਾ ਤਾਂ ਹੈ ਲੋਕੀ ਅੱਜ ਕੱਲ੍ਹ ਭਰਾਵਾਂ ਭਰਾਵਾਂ ਦੀ ਬਣਨ ਨਹੀਂ ਦਿੰਦੇ।
ਉਹ ਯਾਰ, ਚੱਕਣਾ ਪੱਟਣਾ ਕਿਸੇ ਨੇ ਨਹੀਂ ਚੱਕਿਆ ਪੱਟਣਾ ਸੀਗਾ। ਸਾਰਾ ਕੁਝ ਹੁਣ ਮੇਰੇ ਨਾ ਸਾਹਮਣੇ ਆਂਦਾ ਪਿਆ, ਉਹਦੀਆਂ ਚਲਾਕੀਆਂ ਹੁਣ ਦਿਸਦੀਆਂ ਨੇ। ਮੈਂ ਉਹਨੂੰ ਜਿੰਨੀ ਵਾਰੀ ਵੀ ਕੋਈ ਕੰਮ ਕਹਿੰਦਾ ਸੀ, ਕਦੀ ਮੇਰਾ ਫੋਨ ਨਹੀਂ ਚੱਕਦਾ ਸੀ, ਕਦੀ ਪਰਦੇ ਪਾਉਂਦਾ ਸੀ, ਬਾਹਰੋਂ ਬਾਹਰ ਪਰਚੇਜ਼ ਕਰਕੇ ਪਤਾ ਨਹੀਂ ਕਿਹਨੂੰ ਬਿੱਲ ਕੱਟੀ ਗਿਆ, ਸਮਝ ਨਹੀਂ ਆਉਂਦੀ। ਮੇਰੇ ਤਾਂ ਬਿੱਲ ਹੀ ਨਹੀਂ ਪੂਰੇ ਹੁੰਦੇ ਪਏ, ਪਰਚੇਜ਼ ਇੰਨੀ ਜ਼ਿਆਦਾ ਪਈ ਆ, ਸੇਲ ਪਤਾ ਨਹੀਂ ਕਿੱਥੇ, ਬਿੱਲ ਕਿੱਥੇ ਆ, ਕਿੱਥੇ ਨਹੀਂ ਹੈਗੇ। ਅਕਾਊਂਟੈਂਟ ਮੇਰਾ ਦਿਮਾਗ ਖਾਈ ਜਾਂਦਾ ਆ ਵੀ ਬਿੱਲ ਪੂਰੇ ਕਰੋ, ਬਿੱਲ ਪੂਰੇ ਕਰੋ।
ਇੱਕ ਵਾਰੀ ਤੂੰ ਦੇਖ ਤਾਂ ਲੈ, ਨਿੱਕਾ ਏਦਾਂ ਨਹੀਂ ਕਰ ਸਕਦਾ ਹੈਗਾ।
ਉਹ ਮੰਮੀ, ਅੱਖਾਂ ਤੋਂ ਨਾ ਪੱਟੀ ਜਿਹੜੀ ਤੁਹਾਡੇ ਬੰਨ੍ਹੀ ਹੋਈ ਹੈ ਨਾ, ਨਿੱਕਾ ਨਹੀਂ ਕਰ ਸਕਦਾ। ਮੈਂ ਵੀ ਇਹੀ ਸੋਚਦਾ ਸੀ ਵੀ ਉਹ ਕੁਝ ਨਹੀਂ ਕਰ ਸਕਦਾ, ਪਰ ਮੈਂ ਉਹ ਬਦਨਸੀਬ ਭਰਾ ਆ ਜਿਹਦੇ ਨਾਲ ਮੇਰਾ ਭਰਾ ਹੀ ਧੋਖਾ ਕਰਕੇ ਗਿਆ ਵਾ।
ਨਾ ਇਦਾਂ ਭੜਕ ਕੇ ਤਾਂ ਕੁਝ ਵੀ ਨਹੀਂ ਹੋਣਾ, ਥੋੜਾ ਸ਼ਾਂਤ ਹੋ ਜਾ।
ਉਹ ਮੰਮੀ, ਕੀ ਸ਼ਾਂਤ ਹੋਵਾਂ? ਛੋਟਾ ਪਰਚੇਜ਼ ਤਾਂ ਕਰੀ ਗਿਆ। ਜਿਹੜੇ ਬਿੱਲ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਵੀ ਜਿਹੜੇ ਬਿੱਲ ਕੱਟਣੇ ਸੀ ਸੇਲ ਵਾਲੇ, ਸਮਝ ਨਹੀਂ ਆਉਂਦੀ ਉਹ ਬਿੱਲ ਗਏ ਕਿੱਥੇ। ਮੈਂ ਤਾਂ ਸੋਚਿਆ ਸੀ ਕੰਮ ਸਾਂਭ ਦੂਗਾ, ਇਹ ਸਾਂਭਦਾ ਸਾਂਭਦਾ ਸਾਰਾ ਕੁਝ ਹੀ ਸਾਂਭ ਗਿਆ। ਹੁਣ ਮੇਰਾ ਫੋਨ ਨਹੀਂ ਚੱਕਦਾ ਪਿਆ। ਉਹਦੇ ਮਨ 'ਚ ਕੋਈ ਚੋਰ ਆ ਨਾ, ਤਾਂ ਹੀ ਫੋਨ ਨਹੀਂ ਚੱਕਦਾ। ਨਾਲੇ ਤੁਹਾਨੂੰ ਦੱਸ ਕੇ ਗਿਆ ਉਹ ਬਾਹਰ ਕਿੱਥੇ ਗਿਆ, ਕਿੱਥੇ ਨਹੀਂ ਗਿਆ? ਨਾ ਤੁਹਾਨੂੰ ਦੱਸਣਾ ਠੀਕ ਸਮਝਿਆ, ਨਾ ਮੈਨੂੰ ਦੱਸਣਾ। ਇਹ ਮਿੰਨੀ ਨੂੰ ਪੁੱਛੋ ਵੀ ਇਹਨੂੰ ਦੱਸ ਕੇ ਗਿਆ ਕਿ ਨਹੀਂ ਦੱਸ ਕੇ ਗਿਆ। ਇਹ ਨਹੀਂ ਹੋ ਸਕਦਾ ਵੀ ਇੱਕ ਘਰ ਵਾਲਾ ਆਪਣੀ ਘਰ ਵਾਲੀ ਨੂੰ ਬਿਨਾਂ ਦੱਸੇ ਨਿਕਲ ਗਿਆ ਹੋਵੇ। ਕਿੰਨੇ ਦਿਨ ਹੋ ਗਏ ਅੱਜ ਉਹਨੂੰ ਗਏ ਨੂੰ? ਇਹ ਮਿੰਨੀ, ਗੱਲ ਸੁਣੀ ਮੇਰੀ? ਨਿੱਕਾ ਕਿੱਥੇ ਗਿਆ ਆ? ਉਹ ਬੋਲਦੀ ਨਹੀਂ, ਦੱਸ ਕਿੱਥੇ ਗਿਆ ਨਿੱਕਾ?
ਵੀਰ ਜੀ, ਤੁਸੀਂ ਮੈਨੂੰ ਕਿਉਂ ਪੁੱਛੀ ਜਾਂਦੇ ਪਏ ਹੋ? ਮੈਨੂੰ ਥੋੜਾ ਦੱਸ ਕੇ ਗਏ ਨੇ ਕਿੱਥੇ ਗਏ ਨੇ। ਅੱਗੇ ਵੀ ਤਾਂ ਇੰਨੀ ਇੰਨੀ ਦੂਰ ਜਾਂਦੇ, ਮੈਨੂੰ ਥੋੜਾ ਦੱਸ ਕੇ ਜਾਂਦੇ ਆ।
ਨਾ ਇਹ ਤਾਂ ਹੋ ਨਹੀਂ ਸਕਦਾ ਹੈਗਾ ਵੀ ਤੈਨੂੰ ਪਤਾ ਨਾ ਹੋਵੇ ਵੀ ਨਿੱਕਾ ਕਿੱਥੇ ਗਿਆ ਵਾ। ਤੈਨੂੰ ਤਾਂ ਉਹ ਨਿੱਕੀ ਨਿੱਕੀ ਗੱਲ ਦੱਸਦਾ ਵਾ। ਸੱਚੋ ਸੱਚ ਦੱਸ ਦੇ, ਉਹ ਕਿੱਥੇ ਗਿਆ ਤੇ ਕੀ ਕਰਨ ਗਿਆ? ਤੈਨੂੰ ਤਾਂ ਪੱਕਾ ਪਤਾ ਹੀ ਹੋਣਾ।
ਮੰਮੀ, ਜਦ ਮੈਨੂੰ ਪਤਾ ਹੀ ਨਹੀਂ ਕਿੱਥੇ ਗਏ ਤੇ ਮੈਂ ਕਿਵੇਂ ਦੱਸਦਾ?
ਅੱਛਾ, ਤਾਂ ਤੈਨੂੰ ਹੁਣ ਪਤਾ ਨਹੀਂ ਵੀ ਉਹ ਕਿੱਥੇ ਗਿਆ ਵਾ। ਬਬਲੀ, ਐਂ ਕਰ, ਇਹਦਾ ਨਾ ਫੋਨ ਲੈ ਕੇ ਆ ਅੰਦਰੋਂ, ਆਪਾਂ ਦੇਖੀਏ ਇਹਨੇ ਉਹਦੇ ਨਾਲ ਕੋਈ ਗੱਲ ਕੀਤੀ ਹੈ ਕਿ ਨਹੀਂ ਕੀਤੀ ਹੈਗੀ। ਉੱਥੋਂ ਹੀ ਪਤਾ ਲੱਗ ਜਾਣਾ ਵਾ ਵੀ ਇਹਨੂੰ ਪਤਾ ਵੀ ਆ ਕਿ ਨਹੀਂ ਪਤਾ ਕਿੱਥੇ ਗਿਆ ਉਹ।
ਤੁਸੀਂ ਕੌਣ ਹੁੰਦੇ ਹੋ ਮੇਰਾ ਫੋਨ ਚੈੱਕ ਕਰਨ ਵਾਲੇ? ਮੇਰੀ ਮੇਰੇ ਘਰ ਵਾਲੇ ਨਾਲ ਗੱਲ ਹੋਈ ਹੈ ਕਿ ਨਹੀਂ ਹੋਈ, ਤੁਹਾਨੂੰ ਕਿਉਂ ਮੈਂ ਦੱਸਾਂ?
ਅੱਛਾ, ਹੁਣ ਅਸੀਂ ਇਹ ਵੀ ਨਾ ਪੁੱਛੀਏ ਵੀ ਤੇਰੀ ਤੇਰੇ ਘਰ ਵਾਲੇ ਨਾਲ ਗੱਲ ਹੋਈ ਆ ਕਿ ਨਹੀਂ ਹੋਈ। ਬੜੀ ਚਲਾਕ ਬਣਦੀ ਆ। ਮੇਰੇ ਤੇ ਗੋਲਡੀ ਨਾਲ ਤੇਰਾ ਘਰ ਵਾਲਾ ਸਾਜ਼ਿਸ਼ਾਂ ਕਰ ਜਵੇ ਤੇ ਅਸੀਂ ਤੇਰਾ ਫੋਨ ਵੀ ਨਾ ਚੈੱਕ ਕਰੀਏ। ਐ ਕਰ ਬਬਲੀ।
ਜਦ ਮੈਨੂੰ ਪਤਾ ਹੀ ਨਹੀਂ ਕਿੱਥੇ ਗਏ ਨੇ, ਤੁਸੀਂ ਤਾਂ ਸਾਰੇ ਮੇਰੇ ਦੁਆਲੇ ਹੋ ਗਏ ਹੋ, ਸਾਰੇ ਮੇਰੇ ਸਿਰ ਤੇ ਚੜ ਗਏ ਹੋ।
ਨਾ ਹੁਣੇ ਹੀ ਪਤਾ ਲੱਗ ਜੂਗਾ, ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂਗਾ। ਤੂੰ ਨਾ ਇਹਦਾ ਫੋਨ ਚੱਕ ਕੇ ਲੈ ਗਿਆ, ਦੇਖਾਂ ਮੈਂ ਕੀ ਗੱਲਾਂ ਕਰਦੀ ਆ ਇਹ ਨਿੱਕੇ ਨਾਲ।
ਉਹ ਮੰਮੀ, ਰਹਿਣ ਦਿਓ, ਇਹਦਾ ਕੋਈ ਫੋਨ ਫੋਨ ਚੈੱਕ ਕਰਨ ਦੀ ਲੋੜ ਨਹੀਂ ਹੈਗੀ। ਨਾਲੇ ਮਿੰਨੀ, ਜੇ ਤੇਰੀ ਉਹਦੇ ਨਾਲ ਗੱਲ ਹੁੰਦੀ ਹੈ ਨਾ, ਉਹਨੂੰ ਇੱਕ ਗੱਲ ਸਮਝਾ ਦੀ, ਪਤਾ ਤਾਂ ਮੈਂ ਕਰਾ ਹੀ ਲੈਣਾ ਆ ਵੀ ਉਹ ਕਿੱਥੇ ਗਿਆ ਆ। ਠੱਗੀਆਂ ਮੈਂ ਕਿਸੇ ਦੀਆਂ ਨਹੀਂ ਚੱਲਣ ਦਿੰਦਾ। ਜੇ ਮੈਂ ਕਿਸੇ ਨੂੰ ਬਾਹਰ ਠੱਗੀ ਨਹੀਂ ਨਾ ਕਰਨ ਦਿੰਦਾ, ਕਰਨ ਮੈਂ ਉਹਨੂੰ ਵੀ ਨਹੀਂ ਦੇਣੀ। ਉਹਨੂੰ ਇੱਕ ਵਾਰੀ ਉਹਦੇ ਕੰਨੋਂ ਗੱਲ ਕੱਢ ਦੀ, ਜਿੱਥੇ ਵੀ ਹੈ ਨਾ, ਪਤਾ ਮੈਂ ਕਰਾ ਹੀ ਲੈਣਾ। ਫਿਰ ਜਿੱਦਣ ਮੈਂ ਆਪਣੀ ਆਈ ਤੇ ਆ ਗਿਆ ਨਾ, ਮੈਂ ਸਭ ਕੁਝ ਪਤਾ ਕਰ ਲੂੰਗਾ। ਦਿਮਾਗ ਖਰਾਬ ਕਰਕੇ ਰੱਖਿਆ ਇਹਨਾਂ ਨੇ।
ਦੱਸ ਕਿਵੇਂ ਮੁੰਡੇ ਨੂੰ ਹਫਾ ਕੇ ਰੱਖਿਆ ਹੋਇਆ ਇਹਨੇ। ਬਬਲੀ, ਆਏਂ ਕਰ, ਤੂੰ ਉਹ ਗੋਲਡੀ ਨੂੰ ਜਾ ਕੇ ਦੇਖ। ਇਹਨੂੰ ਤਾਂ ਨਾ ਮੈਂ ਪੁੱਛਦੀ ਆ ਵੀ ਕੀ ਗੱਲ ਹੁੰਦੀ ਆ ਇਹਦੀ, ਕੀ ਨਹੀਂ।
ਉਹ ਮੰਮੀ, ਹਰ ਗੱਲ ਤੇ ਮੇਰੇ ਤੇ ਨਾ ਚੜ ਜਾਇਆ ਕਰੋ। ਆਪਣਾ ਦੇਖੋ, ਆਪਣੇ ਮੁੰਡੇ ਨੂੰ ਦੇਖੋ ਤੇ ਆਪਣੀ ਨੂੰਹ ਨੂੰ ਦੇਖੋ, ਇਹਨਾਂ ਨੂੰ ਹੀ।
ਉਹ ਮੈਨੂੰ ਪਤਾ ਵਾ ਕਿੰਨੇ ਕੁ ਪਾਣੀ ਚ ਆ ਤੂੰ, ਤੈਨੂੰ ਤਾਂ ਮੈਂ ਦੇਖ ਲੂੰਗੀ। ਬਬਲੀ, ਤੂੰ ਨਾ ਗੋਲਡੀ ਨੂੰ ਸੰਭਾਲ ਜਰਾ, ਮੈਂ ਦੇਖਦੀ ਆ ਇਹਨੂੰ।
ਮੰਮੀ, ਤੁਸੀਂ ਘਬਰਾ ਕਿਉਂ ਗਏ ਇੰਨਾ? ਤੁਸੀਂ ਤਾਂ ਐਂ ਡਰ ਗਏ ਜਿਵੇਂ ਤੁਹਾਡੀ ਮੈਂ ਕੋਈ ਚੋਰੀ ਫੜ ਲਈ ਹੁੰਦੀ ਹੈ।
ਕਿਉਂ ਘਬਰਾਉਣਾ? ਮੈਂ ਕੁਛ ਨਹੀਂ ਕੀਤਾ। ਮੈਂ ਕੋਈ ਚੋਰੀ ਕੀਤੀ ਹੈ ਜਿਹੜੀ ਮੈਂ ਕਿਸੇ ਤੋਂ ਘਬਰਾਵਾਂ?
ਨਾ ਮੰਮੀ, ਜੇ ਕੁਛ ਤੁਸੀਂ ਕੀਤਾ ਨਹੀਂ ਤਾਂ ਮੇਰੇ ਨਾਲ ਅੱਖ ਮਿਲਾ ਕੇ ਗੱਲ ਕਰੋ ਜਰਾ। ਨਾਲ ਸਿਲਕੀ ਪੁੱਤ, ਤੂੰ ਜਾ ਮਾੜਾ ਜਿਹਾ ਅੰਦਰ, ਮੈਂ ਤੇਰੀ ਦਾਦੀ ਮੰਮਾ ਨਾਲ ਕੋਈ ਗੱਲ ਕਰਨੀ ਹੈ।
ਨਾ ਨਾ, ਬੈਠ ਤੂੰ ਪੁੱਤ ਇੱਥੇ, ਜਿਹੜੀ ਗੱਲ ਕਰਨੀ ਹੈ ਇਹਦੇ ਸਾਹਮਣੇ ਕਰ। ਕੀ ਕਰਨੀ ਹੈ ਤੇ ਗੱਲ ਹੁਣ?
ਨਾ ਮੰਮੀ, ਕੋਈ ਗੱਲਾਂ ਨਾ ਬੱਚਿਆਂ ਸਾਹਮਣੇ ਨਹੀਂ ਕੀਤੀਆਂ ਨੇ। ਚੱਲ ਮੇਰਾ ਪੁੱਤ, ਤੂੰ ਅੰਦਰ ਜਾ ਜਰਾ।
ਬੰਟੀ, ਕੀ ਹੋਇਆ? ਤੁਸੀਂ ਇੰਨੇ ਉੱਚੀ ਉੱਚੀ ਬੋਲੀ ਜਾਂਦੇ ਹੋ।
ਕੁਛ ਨਹੀਂ ਹੋਇਆ, ਤੂੰ ਪਹਿਲਾਂ ਨਾ ਸਿਲਕੀ ਨੂੰ ਅੰਦਰ ਲੈ ਕੇ ਜਾ, ਮੈਂ ਮੰਮੀ ਨਾਲ ਗੱਲ ਕਰਨੀ ਕੋਈ ਜਰਾ।
ਨਹੀਂ, ਸਿਲਕੀ ਤਾਂ ਮੈਂ ਲੈ ਜਾਂਦੀ ਹਾਂ, ਪਰ ਤੁਸੀਂ ਇੰਨੇ ਗੁੱਸੇ 'ਚ ਕਿਉਂ? ਕੀ ਗੱਲ ਹੋ ਗਈ?
ਯਾਰ ਤੈਨੂੰ ਮੈਂ ਬਾਅਦ ਚ ਕਰਦਾ, ਤੂੰ ਪਹਿਲਾਂ ਤੈਨੂੰ ਜਿੰਨਾ ਕਹਿਣਾ ਕੰਮ, ਤੂੰ ਸਿਲਕੀ ਨੂੰ ਲੈ ਕੇ ਜਾ ਅੰਦਰ।
ਆ ਜਾ ਪੁੱਤ। ਪਰ ਹੋਇਆ ਕੀ ਹੈ?
ਤੂੰ ਯਾਰ ਤੈਨੂੰ ਮੈਂ ਕਰਦਾ, ਤੂੰ ਜਾ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦਾ। ਤੂੰ ਮੈਨੂੰ ਗੱਲ ਕਰ ਲੈਣ ਦੇ ਪਹਿਲਾਂ ਮੰਮੀ ਨਾਲ, ਤੂੰ ਜਾ ਬਈ।
ਸਰਦਾਰ ਜੀ, ਕਦੋਂ ਦੇ ਤੁਸੀਂ ਇੱਦਾਂ ਬੈਠੇ ਆ, ਨਾ ਕੋਈ ਚਾਹ ਪਾਣੀ। ਦੱਸੋ ਮੈਨੂੰ, ਫਰੂਟ ਕੱਟ ਕੇ ਲਿਆ ਦਾਂ?
ਉਹ ਬਬਲੀ, ਮੇਰਾ ਦਿਮਾਗ ਅੱਗੇ ਖਰਾਬ ਹੋਇਆ ਪਿਆ, ਤੂੰ ਹੋਰ ਕਰ ਦਿੰਦੀ ਆ। ਇੱਕ ਹੀ ਗੱਲ ਤੂੰ ਬਾਰ-ਬਾਰ ਕਰਦੀ ਰਹਿੰਦੀ ਆ। ਜਦੋਂ ਮੈਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਨਾ, ਮੈਂ ਆਪੇ ਮੰਗ ਲੂੰਗਾ। ਮੈਨੂੰ ਹਿਸਾਬ ਕਰ ਲੈਣ ਦੇ ਮਾੜਾ ਜਿਹਾ।
ਸਰਦਾਰ ਜੀ, ਜੇ ਇੱਦਾਂ ਹੀ ਬੈਠੇ ਰਹੇ ਹੁਣ ਤੇ ਜੋ ਹੋਣਾ ਸੀ ਉਹ ਹੋ ਗਿਆ ਵਾ, ਕਿਉਂ ਇੰਨੀ ਟੈਨਸ਼ਨ ਲਈ ਜਾਂਦੇ ਆ? ਮੈਂ ਕਹਿੰਦੀ ਆ ਵੀ ਕੁਛ ਲੈ ਲੈਂਦੇ, ਸਿਹਤ ਐਵੇਂ ਖਰਾਬ ਹੋ ਜੂਗੀ ਤੁਹਾਡੀ।
ਉਹ ਬਬਲੀ, ਸਿਹਤ ਤਾਂ ਮੇਰੀ ਖਰਾਬ ਕਰਤੀ ਨਿੱਕੇ ਨੇ। ਮੈਂ ਕਦੀ ਨਾ ਸੋਚਿਆ ਹੀ ਨਹੀਂ ਸੀਗਾ ਵੀ ਮੇਰਾ ਛੋਟਾ ਭਰਾ ਮੇਰੇ ਨਾਲ ਹੀ ਠੱਗੀ ਮਾਰ ਜੂਗਾ। ਵਪਾਰ ਨੂੰ ਮੈਂ ਐਡੀ ਮੁਸ਼ਕਲ ਨਾਲ ਇੱਥੇ ਤੱਕ ਲੈ ਕੇ ਆਇਆ, ਹੁਣ ਕਦੀ ਕੋਈ ਆ ਜਾਂਦਾ ਮੇਰੇ ਕੋਲ ਦਫ਼ਤਰ, ਕਦੀ ਕੋਈ ਆ ਜਾਂਦਾ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਤਾਂ ਕੀ ਕਰਾਂ।
ਐਵੇਂ ਸਰਦਾਰ ਜੀ, ਹੁਣ ਕੀ ਕਰ ਸਕਦੇ ਆ? ਮੈਂ ਤੁਹਾਨੂੰ ਕਹੀ ਤਾਂ ਜਾਂਦੀ ਆ ਵੀ ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਸੋਚੋ। ਐਵੇਂ ਹਾਈਪਰ ਹੋ ਕੇ ਆਪਣਾ ਬੀਪੀ ਬੂਪੀ ਵਧਾਓਗੇ, ਐਵੇਂ ਘਰ ਦਾ ਮਾਹੌਲ ਵੀ ਕਿੰਨਾ ਖਰਾਬ ਹੋਇਆ ਪਿਆ, ਮੰਮੀ ਵੀ ਵਿਚਾਰੇ ਟੈਨਸ਼ਨ ਲਈ ਜਾਂਦੇ ਆ। ਆਹੀ ਤਾਂ ਸਰਦਾਰ ਜੀ, ਨਾਲੇ ਮੈਨੂੰ ਸਮਝ ਨਹੀਂ ਆਉਂਦਾ ਪਿਆ ਵੀ ਆਪਾਂ ਕਦੀ ਉਹਦੇ ਪਰਿਵਾਰ ਨਾਲ ਫਰਕ ਨਹੀਂ ਕੀਤਾ, ਉਹਦੇ ਨਾਲ ਫਰਕ ਨਹੀਂ ਕੀਤਾ, ਤੇ ਫਿਰ ਉਹਨੇ ਇਹੋ ਜਿਹਾ ਕੰਮ ਕਿਉਂ ਕੀਤਾ ਆਪਣੇ ਨਾਲ?
ਉਹ ਬਬਲੀ, ਇਹੀ ਸੋਚ ਸੋਚ ਕੇ ਤਾਂ ਮੈਂ ਪਰੇਸ਼ਾਨ ਆ। ਇੱਕੋ ਥਾਲੀ 'ਚ ਰੋਟੀ ਖਾਧੀ, ਇਕੱਠੇ ਖੇਡਦੇ ਰਹੇ, ਇਕੱਠਾ ਵਪਾਰ ਸਾਰਾ ਕੁਝ ਕੀਤਾ, ਵੀ ਉਹ ਐਡਾ ਕੁ ਮੈਨੂੰ ਘਾਟਾ ਪਾ ਗਿਆ ਨਾ, ਇੰਨੀ ਕੁ ਮੇਰੇ ਨਾਲ ਵੱਡੀ ਠੱਗੀ ਲਾ ਗਿਆ, ਜਿਹਦੀ ਰਿਕਵਰੀ ਕਰਨੀ ਐਡੀ ਸੌਖੀ ਖੇਡ ਨਹੀਂ ਹੈਗੀ। ਪਤਾ ਨਹੀਂ ਕੀ ਕੁਛ ਮੈਨੂੰ ਕਰਨਾ ਪੈਣਾ, ਕਿੰਨੇ ਪਾਪੜ ਵੇਲਣੇ ਪੈਣੇ, ਕਿੰਨੇ ਲੋਕਾਂ ਦੇ ਅੱਗੇ ਹੱਥ ਪੈਰ ਜੋੜਨੇ ਪੈਣੇ ਆ, ਤਾਂ ਜਾ ਕੇ ਕੋਈ ਹੱਲ ਨਿਕਲਣਾ ਹੈ।
ਸਰਦਾਰ ਜੀ, ਮੈਂ ਤਾਂ ਤੁਹਾਨੂੰ ਕਹਿੰਦੀ ਐਵੇਂ ਟੈਨਸ਼ਨ ਨਾ ਲਓ।
ਜਿੰਨੇ ਵਕਤ ਪਾਇਆ ਉਹਨੇ ਕੱਢ ਵੀ ਦੇਣਾ। ਮਾੜੇ ਚੰਗੇ ਵਕਤ ਤਾਂ ਆਉਂਦੇ ਹੀ ਰਹਿੰਦੇ ਆ। ਮੈਂ ਤੁਹਾਨੂੰ ਕਹਿੰਦੀ ਸੀ ਵੀ ਕਿਸੇ ਹੋਰ ਨੰਬਰ ਤੋਂ ਮਿਲਾ ਕੇ ਦੇਖਦੇ ਉਹਦਾ ਫੋਨ, ਇਹ ਨੰਬਰ ਤਾਂ ਲੱਗਦੇ ਨਹੀਂ ਆਪਣੇ, ਸ਼ਾਇਦ ਉਹਨੇ ਕੋਈ ਆਪਣੇ।
ਉਹ ਬਬਲੀ, ਤੈਨੂੰ ਕੀ ਲੱਗਦਾ ਆ ਮੈਂ ਉਹਨੂੰ ਫੋਨ ਨਹੀਂ ਕੀਤਾ? ਮੈਂ ਜਦੋਂ ਦਾ ਉਹ ਗਿਆ ਨਾ, ਮੈਂ ਦਿਹਾੜੀ ਦੇ 10 ਵਾਰੀ ਉਹਨੂੰ ਫੋਨ ਕਰਦਾ। ਕਈ ਵਾਰੀ ਬੈਲ ਜਾਣ ਲੱਗ ਜਾਂਦੀ ਆ, ਕਈ ਵਾਰੀ ਸਵਿਚ ਆਫ ਆਉਣ ਲੱਗ ਜਾਂਦਾ। ਮੈਂ ਜਿਹੜੇ ਨਾਲ ਦੇ ਦੋ ਤਿੰਨ ਦਫ਼ਤਰ ਨੇ, ਉਹਨਾਂ ਮੁੰਡਿਆਂ ਦੇ ਫੋਨ ਤੋਂ ਵੀ ਫੋਨ ਕਰਕੇ ਦੇਖ ਲਿਆ, ਚੱਕਦਾ ਨਹੀਂ। ਹੁਣ ਤੂੰ ਦੱਸ, ਆਹ ਫੋਨ ਨਾ ਚੱਕਣਾ, ਫੋਨ ਸਵਿਚ ਆਫ ਕਰ ਦੇਣਾ, ਕਿਹੜੀ ਗੱਲ ਵੱਲ ਨੂੰ ਇਸ਼ਾਰਾ ਕਰਦੇ ਆ?
ਪਰ ਸਰਦਾਰ ਜੀ, ਸੱਚ ਕੀ ਹੈ ਇਹ ਤਾਂ ਹੁਣ ਉਹਦੇ ਆਇਆਂ ਹੀ ਪਤਾ ਲੱਗਣਾ ਵੀ ਉਹਨੇ ਇਹ ਸਭ ਕਿਉਂ ਕੀਤਾ ਤੇ ਕੀ ਸੋਚ ਕੇ ਕੀਤਾ ਵਾ।
ਉਹ ਬਬਲੀ, ਜੇ ਉਹਨੂੰ ਕੁਛ ਚਾਹੀਦਾ ਸੀ ਮੇਰੇ ਕੋਲੋਂ ਮੰਗ ਕੇ ਲੈ ਲੈਂਦਾ। ਮੈਂ ਤਾਂ ਉਹਨੂੰ ਕਦੀ ਕਿਸੇ ਚੀਜ਼ ਤੋਂ ਮਨਾ ਹੀ ਨਹੀਂ ਕੀਤਾ। ਪੈਸਾ ਧੇਲਾ ਜਿੰਨੀ ਵਾਰੀ ਮੰਗਦਾ ਮੈਂ ਉਹਨੂੰ ਦੇ ਦਿੰਦਾ। ਕੋਈ ਚੀਜ਼ ਕਹਿੰਦਾ ਮੈਂ ਲਿਆਉਣੀ ਆ, ਹਲੇ ਉਹ ਗੱਲ ਕਰਦਾ ਹੁੰਦਾ ਲਿਆਉਣੀ ਆ, ਮੈਂ ਉਹਨੂੰ ਲਿਆ ਕੇ ਦੇ ਦਿੰਦਾ। ਮੈਨੂੰ ਆਪ ਨਹੀਂ ਸਮਝ ਆਉਂਦੀ ਵੀ ਉਹਨੂੰ ਕੀ ਉਹਦੇ ਮਨ 'ਚ ਆ ਗਿਆ, ਕੀ ਉਹਦੇ ਦਿਮਾਗ 'ਚ ਆਇਆ ਵੀ ਭਰਾ ਨਾਲ ਹੀ ਠੱਗੀ ਲਾ ਜਾਵਾਂ। ਹੁਣ ਲੋਕਾਂ ਨੂੰ ਮੈਂ ਕਿੱਦਾਂ ਮੂੰਹ ਦਿਖਾਊਂਗਾ? ਮੈਂ ਤਾਂ ਇਹ ਸੋਚਿਆ ਸੀ ਸਾਰਾ ਕੰਮਕਾਰ ਉਹਦੇ ਹਵਾਲੇ ਕਰਕੇ ਨਾ ਮੈਂ ਛੁੱਟੀ ਲੈ ਲੈਣੀ ਆ, ਪਰ ਦੇਖ ਲੈ, ਸਾਰਾ ਕੁਝ ਉਹਦਾ ਹੀ ਸੀਗਾ। ਸਿੱਧੀ ਤਰ੍ਹਾਂ ਮੰਗ ਕੇ ਲੈ ਲੈਂਦਾ ਤਾਂ ਸਭ ਕੁਝ ਵਧੀਆ ਸੀ। ਹੁਣ ਮੈਨੂੰ ਵੀ ਵਿਪਤਾ 'ਚ ਪਾ ਗਿਆ, ਆਪ ਵੀ ਪਤਾ ਨਹੀਂ ਕਿੱਥੇ ਭੱਜਿਆ ਫਿਰਦਾ। ਉਹ ਜਿਹੜੀ ਮਿੰਨੀ ਆ, ਉਹ ਆਪਣਾ ਤੁਹਾਨੂੰ ਪਤਾ ਹੀ ਆ ਕਿੱਦਾਂ ਦੇ ਸਲੀਕਾ ਕਰਦੀ ਆ ਸਾਰਿਆਂ ਨਾਲ, ਘਰਦਿਆਂ ਨਾਲ।
ਪਰ ਸਰਦਾਰ ਜੀ, ਹੁਣ ਮੈਂ ਕਹੀ ਤਾਂ ਜਾਂਦੀ, ਟੈਨਸ਼ਨ ਲੈਣ ਨਾਲ ਕੁਝ ਨਹੀਂ ਹੋਣਾ, ਐਵੇਂ ਫਾਲਤੂ ਟੈਨਸ਼ਨ ਲੈਂਦੇ ਪਏ ਤੁਸੀਂ।
ਉਹ ਬਬਲੀ, ਕਿੱਦਾਂ ਦੀਆਂ ਭੋਲੀਆਂ ਗੱਲਾਂ ਕਰਦੀਆਂ, ਟੈਨਸ਼ਨ ਨਾ ਲਵਾਂ। ਮੇਰੇ ਦਿਲ ਤੇ ਕੀ ਬੀਤਦੀ ਹੈ ਨਾ, ਇੱਕ ਸਕਾ ਭਰਾ ਜਿਹਨੂੰ ਮੈਂ ਪੁੱਤਾਂ ਵਾਂਗੂ ਪਾਲਿਆ, ਸਾਰਾ ਵਪਾਰ ਉਹਨੂੰ ਸਮਝਾਇਆ, ਉਹਨੂੰ ਅੱਜ ਇੱਥੇ ਤੱਕ ਲੈ ਕੇ ਆਂਦਾ। ਉਹ ਜਦੋਂ ਇੱਕ ਭਰਾ ਭਰਾ ਨਾਲ ਧੋਖਾ ਕਰਦਾ ਨਾ, ਜਦੋਂ ਉਹਦੀ ਪਿੱਠ ਵਿੱਚ ਛੁਰਾ ਮਾਰਦਾ ਆ, ਉਹਦੇ ਤੇ ਕੀ ਬੀਤਦੀ ਆ ਸਿਰਫ ਉਹੀ ਸਮਝ ਸਕਦਾ ਆ। ਮੈਂ ਤੁਰਿਆ ਫਿਰਦਾ ਨਾ ਬਾਜ਼ਾਰ ਦੇ ਵਿੱਚ ਵੀ ਚੱਲ ਵੀ ਜੇ ਮੈਂ ਹੀ ਟੁੱਟ ਗਿਆ ਤਾਂ ਜਿਹੜਾ ਮਾੜਾ ਮੋਟਾ ਵਪਾਰ ਚੱਲਦਾ ਉਹ ਵੀ ਬੰਦ ਹੋ ਜਾਣਾ। ਮੈਂ ਵਪਾਰ ਵੀ ਚਲਾਉਣਾ, ਪਰਿਵਾਰ ਵੀ ਸਾਂਭਣਾ ਤੇ ਜਿਹੜੀ ਉਹ ਠੱਗੀ ਕਰਕੇ ਗਿਆ ਉਹਦੇ ਤੇ ਪਰਦਾ ਵੀ ਪਾਉਣਾ ਆ। ਕਿਸੇ ਨਾ ਕਿਸੇ ਤਰ੍ਹਾਂ ਮੈਨੂੰ ਵਪਾਰ ਸਾਂਭਣਾ ਪੈਣਾ। ਤੂੰ ਕਹਿੰਦੀ ਟੈਨਸ਼ਨ ਨਾ ਲਓ, ਇੱਥੇ ਘਰੇ ਆ ਕੇ ਨਾ ਮੈਨੂੰ ਟੈਨਸ਼ਨ ਆ। ਸਾਰੀ ਦਿਹਾੜੀ ਦਫ਼ਤਰ ਵੀ ਇਹੀ ਕੁਛ ਆ। ਦੇਖ ਲਾ, ਆ ਲੈਪਟਾਪ ਆ, ਫੋਨ ਆ, ਆਹ ਰਜਿਸਟਰ ਰੱਖਿਆ, ਸਾਰਾ ਲੈਣ ਦੇਣ ਇਹਦੇ ਵਿੱਚ ਹੀ ਆ। ਕੁਛ ਮੈਨੂੰ ਸਮਝ ਹੀ ਨਹੀਂ ਆਉਂਦੀ ਵੀ ਕਰਕੇ ਕੀ ਗਿਆ ਆ।
ਸਰਦਾਰ ਜੀ, ਪਹਿਲਾਂ ਤਾਂ ਇਹਨੂੰ ਸਾਈਡ ਤੇ ਰੱਖੋ ਥੋੜੀ ਦੇਰ। ਤੁਹਾਨੂੰ ਉਸ ਪਰਮਾਤਮਾ ਤੇ ਵਿਸ਼ਵਾਸ ਹੈਗਾ ਨਾ? ਹੈਗਾ ਨਾ?
ਉਹ ਬਬਲੀ, ਪਰਮਾਤਮਾ ਤੇ ਵਿਸ਼ਵਾਸ ਆ ਤਾਂ ਹੀ ਤੁਰਿਆ ਫਿਰਦਾ ਮੈਂ।
ਤੇ ਫੇਰ ਕਿਉਂ ਇੰਨੀ ਟੈਨਸ਼ਨ ਲਈ ਜਾਂਦੇ ਆ?
ਉਹ ਬਬਲੀ, ਵਿਸ਼ਵਾਸ ਤਾਂ ਮੈਂ ਇਸ ਬੰਦੇ ਤੇ ਵੀ ਕੀਤਾ ਸੀ, ਆਪਣੇ ਛੋਟੇ ਭਰਾ ਤੇ ਵੀ ਕੀਤਾ ਸੀ। ਆਹ ਦੇਖ ਲੈ ਕੀ ਕੁਛ ਕਰਕੇ ਚੱਲ ਗਿਆ।
ਸਰਦਾਰ ਜੀ, ਪਹਿਲਾਂ ਤੁਸੀਂ ਬੰਦੇ ਤੇ ਵਿਸ਼ਵਾਸ ਕੀਤਾ ਸੀ, ਹੁਣ ਤੁਹਾਨੂੰ ਮੈਂ ਇਹ ਕਹਿ ਰਹੀ ਹਾਂ ਕਿ ਪਰਮਾਤਮਾ ਤੇ ਵੀ ਪੂਰਾ ਵਿਸ਼ਵਾਸ ਕਰਕੇ ਦੇਖੋ। ਸ਼ਾਮੀ ਗੁਰਦੁਆਰੇ ਚੱਲੋ, ਆਪੇ ਮਨ ਨੂੰ ਸ਼ਾਂਤੀ ਮਿਲ ਜਾਣੀ ਆ। ਆ ਨਿੱਕੀਆਂ ਮੋਟੀਆਂ ਤਾਂ ਪ੍ਰੋਬਲਮਾਂ ਆਉਂਦੀਆਂ ਹੀ ਰਹਿੰਦੀਆਂ ਨੇ, ਪ੍ਰੋਬਲਮ ਤਾਂ ਆਪਣਾ ਜੀਵਨ ਆ, ਜੇ ਇਹ ਨਹੀਂ ਹੋਣਗੀਆਂ ਤਾਂ ਆਪਾਂ ਤਾਂ ਖਤਮ ਆ।
ਉਹ ਬਬਲੀ, ਬਾਹਰਲਾ ਕੋਈ ਬੰਦਾ ਠੱਗੀ ਕਰ ਜਾਵੇ ਨਾ, ਉਹ ਬਰਦਾਸ਼ਤ ਕੀਤੀ ਜਾ ਸਕਦੀ ਆ। ਜਦੋਂ ਘਰ ਦਾ ਬੰਦਾ ਠੱਗੀ ਮਾਰਦਾ ਨਾ, ਉਹ ਇਹੋ ਜਿਹੀ ਜਗ੍ਹਾ ਤੇ ਸਿੱਟਦਾ ਜਿੱਥੋਂ ਬੰਦਾ ਦੁਬਾਰਾ ਖੜਾ ਵੀ ਨਹੀਂ ਹੋ ਸਕਦਾ। ਉਹਨੇ ਅੱਜ ਮੈਨੂੰ ਇਹੋ ਜਿਹੀ ਸਿਚੁਏਸ਼ਨ 'ਚ ਖੜਾ ਕਰਤਾ, ਨਾ ਮੈਂ ਜਿਊਣ ਜੋਗਾ ਨਾ ਮੈਂ ਮਰਨ ਜੋਗਾ।
ਸਰਦਾਰ ਜੀ, ਹੈ ਤਾਂ ਉਹ ਤੁਹਾਡਾ ਭਰਾ ਹੀ ਹੈ ਨਾ, ਆਪਾਂ ਹੁਣ ਕਰ ਵੀ ਕੁਛ ਨਹੀਂ ਸਕਦੇ। ਇਹ ਜਦੋਂ ਆਊਗਾ ਉਦੋਂ ਹੀ ਪਤਾ ਲੱਗਣਾ ਵਾ ਵੀ ਕੀ ਬਣਿਆ ਵਾ। ਹੁਣ ਤੁਸੀਂ ਮਾੜਾ ਜਿਹਾ ਨਾ ਐਵੇਂ ਮੰਮੀ ਵੀ ਟੈਨਸ਼ਨ ਲਈ ਜਾਂਦੇ ਆ, ਜੇ ਤੁਸੀਂ ਢੇਰੀ ਢਾਹ ਕੇ ਬਹਿ ਗਏ ਸਾਡਾ ਕੀ ਬਣੂਗਾ ਦੱਸੋ? ਹੁਣ ਤੁਸੀਂ, ਮੈਂ ਪਾਣੀ ਪੂਣੀ ਲਿਆਵਾਂ ਕੁਛ, ਦੱਸੋ? ਚਾਹ ਬਣਾ ਦਾਂ ਘੁੱਟ?
ਨਹੀਂ, ਤੂੰ ਜਾ, ਮੈਨੂੰ ਥੋੜ੍ਹੀ ਦੇਰ ਬਹਿਣ ਦੇ ਮੈਨੂੰ, ਮੇਰਾ ਨਾ ਦਿਮਾਗ ਖਰਾਬ ਆ।
ਫਿਰ ਹੁਣ ਆਹ ਨਹੀਂ ਫੜਨਾ ਥੋੜੀ ਦੇਰ, ਐਵੇਂ ਇਹਦੇ ਵਿੱਚ ਆਪਣਾ ਦਿਮਾਗ ਖਰਾਬ ਕੀਤਾ ਪਿਆ ਤੁਸੀਂ ਦੇਖ ਦੇਖ ਕੇ। ਥੋੜੀ ਦੇਰ ਆ ਵੀ ਰੱਖ ਦਿਓ, ਘੜੀ ਲੇਟ ਜਾਓ, ਬਹਿ ਜਾਓ। ਆ ਵੀ ਇੱਥੇ ਰੱਖਿਆ ਮੈਂ, ਬਹਿ ਜਾਓ। ਮੈਂ ਲਾਈਟ ਬੰਦ ਕਰ ਦਿੰਨੀ ਆ, ਥੋੜਾ ਦਿਮਾਗ ਨੂੰ ਠੰਡਾ ਕਰੋ। ਟੈਨਸ਼ਨਾਂ ਤੇ ਟੈਨਸ਼ਨਾਂ, ਆਪ ਤਾਂ ਟੈਨਸ਼ਨ ਲਈ ਜਾਣੀ ਆ, ਦੂਜਿਆਂ ਨੂੰ ਵੀ ਪਾਈ ਜਾਣੀ ਆ। ਪੈ ਜਾਓ ਲੰਮੇ ਘੜੀ ਕੁ, ਆ ਫੋਨ ਲੈ ਹੀ ਜਾਂਦੀ ਆ ਮੈਂ ਬਾਹਰ।
ਹਾਏ ਰੱਬਾ, ਕੀ ਕਰਾਂ ਕੀ ਨਾ ਕਰਾਂ, ਮੈਨੂੰ ਤਾਂ ਹੁਣ ਕੁਛ ਸਮਝ ਹੀ ਨਹੀਂ ਆਉਂਦੀ ਪਈ। ਯਕੀਨ ਹੀ ਨਹੀਂ ਹੁੰਦਾ, ਮੇਰਾ ਸਕਾ ਭਰਾ ਹੀ ਮੇਰੇ ਨਾਲ ਧੋਖਾ ਕਰ ਗਿਆ। ਵਾਹਿਗੁਰੂ।